ਜਿਹੜਾ ਬਿਆਨ ਦਿੱਤਾ ਗਿਆ ਮੈਂ ਉਹਦੇ ਬਾਰੇ ਕਰਨਾ ਚਾਹਣਾ ਹੈ ਕੰਨ ਨੂੰ ਆ ਕਹਿੰਦਾ ਹੈ ਕਿ ਜੇ ਕਿਸੇ ਦਾ ਹੁਣ ਦਿੱਲੀ ਚ ਕਤਲਿਆਮ ਹੋਏ 84 ਦੇ ਅੰਦਰ ਕਤਲਿਆਮ ਹੋਆ ਕਾਨੂੰਨ ਕੀ ਕਹਿੰਦਾ ਹੈ ਕਿ ਉਹ ਦੋਸ਼ੀਆਂ ਨੂੰ ਫੜਿਆ ਜਾਏ ਤੇ ਦੋਸ਼ੀਆਂ ਨੂੰ ਅੰਦਰ ਕੀਤਾ ਜਾਏ ਲੱਖਾਂ ਲੋਕ ਮਾਰੇ ਗਏ ਹਲੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ ਹਰ ਰੋਜ਼ ਐਜੇ ਘਟਨਾ ਹੋ ਰਹੀਆਂ ਆਪਣੇ ਗੁਰੂ ਘਰਾਂ ਤੇ ਹਮਲੇ ਹੋ ਰਹੇ ਐ ਜਿਹੜੀ ਆ ਗੱਲ ਕਰ ਰਿਹਾ ਅਸੀਂ ਕਰ ਰਹੇ ਹਾਂ ਅਸੀਂ ਇਨਸਾਫ ਦੀ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੇ ਉਸ ਸਮੇਂ ਚ ਆ ਕੇ ਇਮੋਸ਼ਨਲ ਹੋ ਕੇ ਲੋਕਾਂ ਨੇ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਹਜ਼ਾਰਾਂ ਲੱਖਾਂ ਭੈਣ ਭਰਾਵਾਂ ਤੇ ਨੂੰ ਕਤਲ ਕੀਤਾ ਗਿਆ ਆਪਣੇ ਆਪਣੇ ਪਿਓ ਮਾਂ ਸਾਹਮਣੇ ਮਾਰੇ ਗਏ ਉਹਨਾਂ 'ਚ ਇੱਕ ਮੋਸ਼ਨ ਜਾਗੇ ਜਦ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤਾਂ ਮੋਸ਼ਨ ਤੇ ਜਾਗ ਨਹੀਂ ਜਾਗਣੇ ਤਾਂ ਜਦੋਂ ਮੋਸ਼ਨ ਜਾਗ ਗਏ ਤੇ ਲੋਕਾਂ ਨੇ ਕਦਮ ਚੁੱਕੇ ਉਹ ਜੇ ਲੋਕ ਹੈ ਉਹ ਕਹਿ ਰਹੇ ਅਸੀਂ ਕਦਮ ਚੁੱਕੇ ਹੈ ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ ਜੇ ਕੋਈ ਇਥੇ ਕਤਲ ਦੀ ਸਜ਼ਾ ਉਮਰ ਕੈਦ ਹੈ ਉਮਰ ਕੈਦ ਜੋ ਆਪਣੇ ਪੰਜਾਬ 'ਚ ਹੈ 15 ਸਾਲ ਹੈ ਇੱਥੇ ਤਾਂ 28 ਸਾਲ ਹੋ ਗਏ ਸੋਕ ਆਤ ਆਪਣਾ ਇਨਸਾਫ ਦੀ ਗੱਲ ਕਰ ਰਹੇ ਅਸੀਂ ਅਸੀਂ ਜੋ ਗੱਲ ਕਰ ਰਹੇ ਹਾਂ ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ ਸਾਬ ਦੀ ਗੱਲ ਕਰ ਰਹੇ ਹਾਂ ਭਾਵ ਐਂ ਕੌਮ ਦੀ ਭਾਵਨਾ ਦੀ ਕੰਮ ਕਰ ਰਹੇ ਐ ਨਹੀਂ ਹੋ ਸਕਦਾ ਕਿ ਇੰਦਰਾ ਆਪਣਾ ਰਾਜੀਵ ગાંધી ਦੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਜਿਨ੍ਹਾਂ ਨੇ 28 28 ਸਾਲ ਸਜ਼ਾ ਕੱਟ ਲਈ ਕਾਲ ਕੋਠੀ ਜਿੱਥੇ ਜਦ ਉਹਨਾਂ ਨੂੰ ਨਹੀਂ ਕੀਤਾ ਤੋਂ ਐਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਆ ਭਾਵਨਾ ਨੂੰ ਸਭ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ ਫੋਰ ਐਗਜ਼ਾਮਪਲ ਮੈਂ ਦੱਸਾਂ ਕਈ ਵਾਰ ਆਪਾਂ ਨੈਸ਼ਨਲ ਹਾਈਵੇ ਬਲੌਕ ਕਰ ਲੈਨੇ ਆ ਨੈਸ਼ਨਲ ਹਾਈਵੇ ਮਲੋਕੀ ਮੋਸ਼ਨ ਆ ਜਾਂਦੇ ਕੋਈ ਹਾਦਸਾ ਹੁੰਦਾ ਨੈਸ਼ਨਲ ਹਾਈਵੇ ਬਲੌਕ ਕਰ ਲੈਨੇ ਆ ਬਲੌਕ ਕਰਨ ਦਾ ਮਤਲਬ ਤੁਸੀਂ ਉਹਦੇ ਪਰਚਾ ਹੋਊਗਾ ਆਪਾ ਪਰਚਾ ਨਹੀਂ ਦਿੰਦੇ ਸਰਕਾਰ ਨੂੰ ਨਹੀਂ ਦਿੰਦੀ ਪਰਚਾ ਕਿਉਂ ਉਹ ਦੇਖਦੇ ਆ ਕਿ ਹਾਲਾਤ ਦੇਖਦੇ ਆ ਕਿ ਆ ਮੋਸ਼ਨਸ ਕਰਕੇ ਹੋਇਆ ਇਸ ਕਰਕੇ ਉਹ ਨਹੀਂ ਦਿੰਦੇ ਤੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਸਿੱਖ ਕੌਮ ਦੀ ਭਾਵਨਾ ਸਮਝ ਕੇ ਫੈਸਲਾ ਕਰ ਪਰ ਹੁਣ ਤਾਂ ਕਵੀ ਦਾ ਥੱਲੇ ਕਮੇਟੀ ਬਣੀ ਹੈ ਜੀ ਉਹ ਆਪਣੇ ਜੋ ਕਮੇਟੀ ਫੈਸਲਾ ਕਰਦੀ ਰਹੂਗੀ ਸਹੀ ਟਾਈਮ ਤੇ ਜੋ ਉਹ ਇਸ طرف ਫੈਸਲਾ ਕਰੂਗੀ ਜਾਂ ਜੋ ਕਦੇਸ਼ ਦੇਊਗੀ ਅਸੀਂ ਉਹਦੇ ਬਾਬਚਨ ਸਰ ਅਰਵਿੰਦ ਕੇਦਰੀਵਾਲ ਈਡੀ ਕੋਲ ਬਾਰ-ਬਾਰ ਬੁਲਾਉਣ ਦੇ ਬਾਬਚਨ ਨਹੀਂ ਜਾ ਰਹੇ ਬਸੰਨਾ ਕੋਈ ਨਾ ਕੋਈ ਘਟ ਰਹੇ ਨੇ ਜਦ ਕੇ ਵਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਦੇ ਦੇਖੋ ਜਿਵੇਂ ਲੁਕਦਾ ਫਿਰਦਾ ਨਾ ਬੰਦਾ ਜਿਹੜਾ ਦੋਸ਼ੀ ਹੋਏ ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ ਜਿਹਨੇ ਜਿਹਦੇ ਮਨ ਚ ਚੋਰੀ ਹੋਏ ਨਾ ਕੋਈ ਭਜਦਾ ਹੈ ਉਹ ਜਾਣ ਕੇ ਭਜਦਾ ਕਿ ਮੈਂ ਪੰਜਾਬ ਚ ਮੈਂ ਜਾਮ ਭਜ ਗਿਆ ਕਿਉਂ ਮੇਰੀ ਇੱਥੇ ਸਰਕਾਰ ਹੈ ਮੇਰੀ ਪੁਲਿਸ ਹੈ ਮੈਨੂੰ ਬਚਾ ਲੂਗੀ ਜੇ ਹਿੰਮਤ ਹੈ ਤਾਂ ਚਾਹੀਦੀ ਕੋਲੇ ਵੱਟ ਵੱਟ ਕੀਆ ਦੋ ਦਿਨ ਰੱਖ ਲੈਣਗੇ ਮੇਰੇ ਤੇ ਵੀ ਝੂਠਾ ਗੈਸ ਕੀਤਾ ਸੀ ਮੇਰੇ ਫਾਦਰ ਤੇ ਵੀ ਝੂਠਾ ਗੈਸ ਕੀਤਾ ਸੀ ਭੱਜੇ ਸੀ ਅਸੀਂ ਸਿੱਧੇ ਗਏ ਕੋਰਟ ਚ ਗਏ ਅਸੀਂ ਤੇ ਗੈ ਪੇਸ਼ ਹੋਏ ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰਰੀ ਦੋ ਹਫਤਾ 10 ਦਿਨ ਜੇਲ੍ਹ ਭੇਤੇ ਚਲੇ ਗਏ ਪਰ ਅੰਸਾਰ ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ ਕਿ ਰੇਸ਼ ਦੇ ਅਦਾਲਤ ਨੇ ਸਾਡੇ ਹੱਕ ਚ ਫੈਸਲਾ ਦਿੱਤਾ ਦਰਦੇ ਕਿਉਂ ਆ